ਦੋਸਤੋ, ਮੈਂ ਤੁਹਾਡਾ ਆਪਣਾ ਰਾਜਕੁਮਾਰ। ਸੋ ਅੱਜ ਸਾਡੇ ਚੈਨਲ ਦੇ ਦਫ਼ਤਰ ਵਿੱਚ ਪਹੁੰਚੇ ਨੇ ਸੁਖਵਿੰਦਰ ਸਰਾ, ਜਿਨ੍ਹਾਂ ਨੇ ਇੱਕ ਇਮਾਨਦਾਰੀ, ਬੇਧੜਕ, ਨਿਡਰਤਾ ਨਾਲ ਪਿਛਲੇ 20 ਸਾਲਾਂ ਤੋਂ ਪੱਤਰਕਾਰੀ ਦੇ ਖੇਤਰ ਵਿੱਚ ਕੰਮ ਕਰਦੇ ਨੇ। ਦਬੇ ਕੁਚਲੇ ਆਮ ਵਰਗ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਕੇ ਜ਼ਿਲ੍ਹਾ ਪ੍ਰਸ਼ਾਸਨ, ਪੰਜਾਬ ਸਰਕਾਰ ਤੱਕ ਪਹੁੰਚਾਉਂਦੇ ਨੇ। ਉੱਥੇ ਹੀ ਇੱਕ ਬਹੁਤ ਹੀ ਵਧੀਆ ਭਜਨ ਗਾਇਕ ਨੇ, ਜਿਨ੍ਹਾਂ ਦਾ ਇੱਕ ਧਾਰਮਿਕ ਗੀਤ ਜਲਦ ਹੀ ਰਿਲੀਜ਼ ਹੋਣ ਵਾਲਾ ਹੈ। ਤਾਂ ਉਸ ਗੀਤ ਬਾਰੇ ਅੱਜ ਸਰਾ ਸਾਹਿਬ ਸਾਡੇ ਦਰਸ਼ਕਾਂ ਨੂੰ ਦੱਸ ਰਹੇ ਨੇ ਗੀਤ ਦੇ ਬੋਲ ਅਤੇ ਗੀਤ ਦੀ ਜੋ ਉਹਨਾਂ ਦੀ ਰਿਕਾਰਡਿੰਗ ਹੈ, ਜਲਦੀ ਲੋਕਾਂ ਦੇ ਰੂਬਰੂ ਹੋਣੀ ਹੈ। ਤਾਂ ਸਰਾ ਸਾਹਿਬ ਨਾਲ ਗੱਲ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਦੋਸਤੋ, ਸਾਰਿਆਂ ਤੋਂ ਪਹਿਲਾਂ DDS news ਤੇ ਜਲਵਾ ਚੈਨਲ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਕਿ ਕੁਛ ਜਾਣਕਾਰੀ ਦੇ ਸਕਾਂ। ਮੇਰਾ ਨਾਮ ਸੁਖਵਿੰਦਰ ਸਰਾ, ਮੈਂ ਪਿਛਲੇ 20 ਸਾਲਾਂ ਤੋਂ ਪੱਤਰਕਾਰੀ ਦੇ ਖੇਤਰ ਵਿੱਚ ਜੁੜਿਆ। ਮੈਨੂੰ ਲਿਖਣ ਦਾ ਬੜਾ ਸ਼ੌਕ ਸੀ, ਪਰ ਇਹ ਲੇਖਣੀ ਦਾ ਸ਼ੌਕ ਲਿਖਦੇ ਲਿਖਦੇ ਖਬਰਾਂ ਲਿਖਣ ਤੋਂ ਲੈ ਕੇ ਕਵਿਤਾਵਾਂ, ਗੀਤ ਅਤੇ ਮਾਤਾ ਦੀ ਭੇਟਾ ਤੱਕ ਪਹੁੰਚਿਆ। ਇਹ ਜਿਹੜੀ ਮਾਤਾ ਦੀ ਭੇਟ ਮੈਂ ਪੇਸ਼ ਕਰ ਰਿਹਾ ਮਈਆ ਜੀ ਤੇਰੇ ਮੰਦਰਾਂ 'ਤੇ, ਇਹ ਭੇਟ ਲਿਖੀ ਨੂੰ ਮੇਰੇ ਕੋਲ ਘੱਟੋ ਘੱਟ ਵੀ ਜੇ ਜ਼ਿਆਦਾ ਨਹੀਂ ਤਾਂ 10 ਕੁ ਸਾਲ ਹੋ ਗਏ ਸੀ ਇਸ ਨੂੰ ਲਿਖੀ ਪਈ ਨੂੰ।
ਠੀਕ ਹੈ ਜੀ।
ਕੀੜਾ ਬੁੜਕਦਾ ਸੀ ਵੀ ਕਦੋਂ ਵੀ ਇਹਨੂੰ ਰਿਕਾਰਡ ਕਰਾਈਏ। ਦੇਖੋ, ਮੇਰੀ ਆਵਾਜ਼ ਜਿਹੜੀ ਸੀਗੀ ਉਹ ਮੈਨੂੰ ਗਾਉਣ ਦਾ ਸ਼ੌਂਕ ਨਹੀਂ ਹੈ, ਨਾ ਮੈਂ ਕਦੇ ਗਾਇਆ। ਲਿਖਣ ਦਾ ਸ਼ੌਂਕ ਜ਼ਰੂਰ ਹੈ। ਜਿਹੜੀ ਇਹ ਆਪਾਂ ਮਾਤਾ ਦਾ ਭਜਨ ਲਿਖਿਆ ਮਈਆ ਜੀ ਤੇਰੇ ਮੰਦਰਾਂ 'ਤੇ, ਇਹ ਭਜਨ ਸਾਡਾ ਇੱਕ ਛੋਟਾ ਵੀਰ ਹੈ ਲਾਲ ਸਿੰਘ ਵਾਸੀ ਦਾ ਛੱਤਾ ਸ਼ੇਰਗਿੱਲ, ਉਸ ਵੀਰ ਨੇ ਇਸ ਨੂੰ ਆਵਾਜ਼ ਦਿੱਤੀ ਹੈ। ਬਹੁਤ ਵਧੀਆ ਬੁਲੰਦ ਆਵਾਜ਼ ਦਾ ਮਾਲਕ ਹੈ। ਇਹ ਜਿਹੜੀ ਮਾਤਾ ਦਾ ਭਜਨ ਹੈ, ਇਹ ਅਸੀਂ ਜਲਦੀ 2-4 ਦਿਨਾਂ ਦੇ ਵਿੱਚ ਰਿਲੀਜ਼ ਕਰਨ ਜਾ ਰਹੇ ਹਾਂ। ਇਹ ਭਜਨ ਦੇ ਜਿਹੜੇ ਸ਼ਬਦ ਹੈ, ਜਿਹੜੇ ਲੇਖਣੀ ਹੈ, ਜਿਨ੍ਹਾਂ ਨੂੰ ਸ਼ਬਦਾਂ ਦੇ ਵਿੱਚ ਮੈਂ ਸੁਖਵਿੰਦਰ ਸਰਾ ਨੇ ਖੁਦ ਪਰੋਇਆ। ਅਤੇ ਇਸ ਮਾਤਾ ਦੀ ਜਿਹੜੀ ਆਪਾਂ ਭਜਨ ਪੇਸ਼ ਕਰ ਰਹੇ ਹਾਂ, ਇਸ ਨੂੰ ਜਿਹੜਾ ਸੰਗੀਤ ਹੈ ਉਹ ਦਿੱਤਾ ਹੈ ਜੇ ਜੇ ਸਾਹਿਬ ਉਰਫ ਜੀਤ ਜੋਗੀ ਜੀ, ਜੋ ਬਹੁਤ ਵੱਡੇ ਇੱਕ ਫਨਕਾਰ ਹੈ, ਸੰਗੀਤਕਾਰ ਵੀ ਹੈ, ਗੀਤਕਾਰ ਵੀ ਹੈ, ਲੇਖਕ ਵੀ ਹੈ, ਗਾਇਕ ਵੀ ਹੈ। ਅਤੇ ਇਸ ਗੀਤ ਦੇ ਵਿੱਚ ਮੇਰਾ ਇੱਕ ਮਿੱਤਰ ਪਿਆਰਾ ਹੈ ਕਾਲਾ ਸਰਾਵਾਂ, ਉਹਨੇ ਵੀ ਮੈਨੂੰ ਇੱਕ ਵਿਸ਼ੇਸ਼ ਸਹਿਯੋਗ ਅਤੇ ਹੱਲਾਸ਼ੇਰੀ ਦਿੱਤੀ ਹੈ ਕਿ ਆਪਾਂ ਇੱਕ ਉਪਰਾਲਾ ਕਰੀਏ। ਇਹ ਜਿਹੜੀ ਭੇਟ ਹੈ, ਇਹ ਇੱਕ ਸੁਖਵਿੰਦਰ ਸਰਾਂ ਦੀ ਸਾਡੀ ਆਪ ਦੀ ਪੇਸ਼ਕਸ਼ ਹੈ। ਇਹ ਸਾਡਾ ਜਿਹੜਾ ਆਪਣਾ ਚੈਨਲ ਹੈ ਪੰਜਾਬੀਅਤ ਦੀ ਆਵਾਜ਼, ਉਹਦੇ ਰਾਹੀਂ ਅਸੀਂ ਇਹਨੂੰ ਰਿਲੀਜ਼ ਕਰ ਰਹੇ ਹਾਂ।
ਸਰਾ ਸਾਹਿਬ, ਤੁਹਾਡਾ ਪਹਿਲਾ ਗੀਤ ਹੈ?
ਹਾਂ, ਇਹ ਮੇਰਾ ਪਹਿਲਾ ਉਪਰਾਲਾ ਜੀ।
ਅੱਗੇ ਕੀ ਤੁਸੀਂ ਭਵਿੱਖ ਵਿੱਚ ਇਸ ਤਰ੍ਹਾਂ ਦੇ ਗੀਤ ਰਿਲੀਜ਼ ਕਰੋਗੇ?
ਦੇਖੋ, ਆਉਣ ਵਾਲੇ ਦਿਨਾਂ ਵਿੱਚ ਮੇਰੇ ਕੋਲੇ ਕਾਫੀ ਭੇਟਾਂ ਜਿਹੜੀਆਂ ਮਾਤਾ ਦੀਆਂ ਲਿਖੀਆਂ ਹੋਈਆਂ, ਪੀਰਾਂ ਦੇ ਗੀਤ ਵੀ ਲਿਖਿਆ। ਕਿਉਂ ਹੁਣ ਜਦੋਂ ਕਹਿੰਦੇ ਵੀ ਰਾਹ ਦੇ ਵਿੱਚ ਪੈਰ ਧਰ ਲਿਆ ਤਾਂ ਉਹ ਤਾਂ ਅੱਗੇ ਤਾਂ ਚੱਲਣਾ ਹੀ ਪਊਗਾ। ਅਤੇ ਹੁਣ ਆਉਣ ਵਾਲੇ ਦਿਨਾਂ ਵਿੱਚ ਜਦੋਂ ਅਸੀਂ ਇਹ ਭੇਟਾ ਰਿਲੀਜ਼ ਕਰਾਂਗੇ ਕੋਈ 5-4 ਦਿਨਾਂ ਦੇ ਵਿੱਚ, ਉਮੀਦ ਆ ਵੀ 25 ਤਰੀਕ ਤੱਕ ਹੈ ਜਿਹੜੀ ਇਹ ਭੇਟਾ ਜਿਹੜੇ ਇਹ ਸਰੋਤਿਆਂ ਨੂੰ ਸੁਣਨ ਨੂੰ ਮਿਲੇਗੀ। ਇਸ ਤੋਂ ਬਾਅਦ ਸਾਡਾ ਜਿਹੜਾ ਪ੍ਰੋਜੈਕਟ ਹੈ ਇੱਕ ਕੋਸ਼ਿਸ਼ ਕਰਾਂਗੇ ਜਿਹੜੀਆਂ ਦੋ ਦੋ ਭੇਟਾਂ ਇਸ ਤੋਂ ਬਾਅਦ ਸਾਉਣ ਦੇ ਮਹੀਨੇ ਦੇ ਵਿੱਚ ਕੋਸ਼ਿਸ਼ ਹੈ ਅਸੀਂ ਦੋ ਭੇਟਾਂ ਜਿਹੜੀਆਂ ਹੋਰ ਕਰਾਵਾਂਗੇ।
ਸਰਾ ਸਾਹਿਬ, ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਜਾਂ ਘਰ ਘਰ ਦਾ ਆਪਾਂ ਕਹਿ ਲਈਏ ਵੀ ਧਾਰਮਿਕ ਕੰਮਾਂ ਵੱਲ ਲੋਕਾਂ ਦਾ ਬਹੁਤ ਧਿਆਨ ਖਿਆਲ ਘੱਟ ਹੈ, ਪਰ ਤੁਸੀਂ ਧਾਰਮਿਕ ਗੀਤ, ਖੁਦ ਧਾਰਮਿਕ ਹੋ, ਤਾਂ ਕਿਸ ਤਰ੍ਹਾਂ ਦਾ ਲੋਕਾਂ ਨੂੰ ਸੰਦੇਸ਼ ਦਿਓਗੇ ਤੁਸੀਂ?
ਦੇਖੋ ਜੀ, ਮੈਂ ਹਰੇਕ ਧਰਮ ਦਾ ਸਤਿਕਾਰ ਕਰਦਾ। ਮੈਨੂੰ ਕੋਈ ਜ਼ਰੂਰੀ ਨਹੀਂ ਵੀ ਮੈਂ ਗੁਰਬਾਣੀ ਨਾਲ ਹੀ ਜੁੜਿਆ, ਮੈਂ ਮਾਤਾ ਦੀਆਂ ਭੇਟਾਂ ਵੀ ਗਾ ਵੀ ਲੈਂਦਾ, ਕੋਸ਼ਿਸ਼ ਕਰਦਾ ਹੁੰਦਾ ਅਤੇ ਮੈਂ ਹਰੇਕ ਧਰਮ ਦਾ ਸਤਿਕਾਰ ਕਰਦਾ। ਅੱਜ ਵਾਲੀ ਪੀੜ੍ਹੀ ਨੂੰ ਇਹ ਹੈ ਵੀ ਅੱਜ ਵਾਲੀ ਪੀੜ੍ਹੀ ਹੈ ਜਿਹੜੀ ਇਹ ਮੋਬਾਇਲਾਂ ਦੇ ਵਿੱਚ ਖੁੱਭ ਕੇ ਰਹਿ ਗਈ।
ਹਾਂ,
ਮੋਬਾਇਲਾਂ ਦੇ ਵਿੱਚ ਤੁਸੀਂ ਆਪ ਹੀ ਦੇਖਦੇ ਹੋ, ਤੁਸੀਂ ਸਿਆਣੇ ਹੋ ਕਿ ਮੋਬਾਇਲਾਂ ਦੇ ਵਿੱਚ ਅੱਜ ਕੱਲ੍ਹ ਜਿਹੜਾ ਸੋਸ਼ਲ ਮੀਡੀਆ 'ਤੇ ਇੱਕ ਆਪਾਂ ਜੇ ਗੱਲ ਕਰੀਏ, ਦੇਖੋ ਆਪਾਂ ਕਰਨੀ ਤਾਂ ਚਾਹੀਦੀ, ਇੱਕ ਇਹੋ ਜਿਹੀਆਂ ਜਿਹੜੀਆਂ ਵੀਡੀਓਜ਼ ਪਾਈ ਜਾਂਦੀਆਂ ਜਿਹੜੀਆਂ ਨੰਗੇਜ ਤੱਕ ਵੀ ਆਉਂਦੀਆਂ।
ਬਿਲਕੁਲ, ਜਿਹਨਾਂ ਨੂੰ ਹਰ ਕੋਈ ਦੇਖਦਾ ਵੀ ਹੈ, ਮਜਬੂਰੀ ਹੈ,
ਇੱਕ ਸੋਸ਼ਲ ਮੀਡੀਆ ਹਾਂ ਦੇ ਬੱਚੇ ਦੇਖਦੇ ਆ, ਹਰੇਕ ਹੀ ਦੇਖਦਾ ਜੀ, ਕਹਿਣ ਨੂੰ ਕੋਈ ਜੇ ਇਹਦੇ ਵਿੱਚ ਇੱਕ ਜਿਵੇਂ ਹੁਣ ਅੱਜ ਕੱਲ੍ਹ ਚੱਲਿਆ ਰੀਲਾਂ ਬਣਾਉਣ ਦਾ, ਰੀਲਾਂ ਬਣਾਉਣ ਵਾਲਿਆਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਅਸੀਂ ਕੀ ਬਣਾ ਰਹੇ ਹਾਂ।
ਦੇਖਦਾ ਹਰ ਇੱਕ। ਹਾਂਜੀ,
ਉਹਨਾਂ ਦਾ ਇੱਕ ਸਿਰਫ ਉਪਰਾਲਾ ਹੁੰਦਾ ਵੀ ਸਾਨੂੰ ਵਿਊ ਮਿਲ ਜਾਣ, ਸਾਨੂੰ ਲਾਇਕ ਆ ਜਾਣ, ਬਸ।
ਬਿਲਕੁਲ।
ਅੱਜ ਦੀ ਜਿਹੜੀ ਪੀੜ੍ਹੀ ਹੈ ਇਹ ਲਾਇਕ ਅਤੇ ਵਿਊ ਤੱਕ ਸੀਮਿਤ ਹੈ। ਮੈਂ ਸਾਰੀ ਜਿਹੜੀ ਹੈ, ਮੈਂ ਇਸ ਯੋਗ ਤਾਂ ਹੈ ਨਹੀਂ ਵੀ ਮੈਂ ਕਿਸੇ ਨੂੰ ਸਲਾਹ ਦੇ ਸਕਾਂ, ਫਿਰ ਵੀ ਮੇਰਾ ਇੱਕ ਛੋਟਾ ਜਿਹਾ ਉਪਰਾਲਾ ਆਉਣ ਵਾਲੀ ਪੀੜ੍ਹੀ ਨੂੰ ਵੀ ਆਪਾਂ ਇਹਨਾਂ ਚੀਜ਼ਾਂ ਤੋਂ ਹਟ ਕੇ, ਮੈਂ ਤਾਂ ਇਹ ਕਹਿੰਦਾ ਵੀ ਪ੍ਰਸ਼ਾਸਨ ਨੂੰ ਵੀ ਚਾਹੀਦਾ ਜਾਂ ਗੌਰਮੈਂਟ ਸਰਕਾਰਾਂ ਨੂੰ ਵੀ ਚਾਹੀਦਾ, ਜਿਹੜੇ ਰੀਲਾਂ ਪਾਉਂਦੇ ਆ, ਅਸ਼ਲੀਲ ਰੀਲਾਂ ਪਾਉਂਦੇ ਆ, ਜਿਹੜੇ ਮਤਲਬ ਕਿ ਕੋਈ ਹਾਂ ਗਲਤ ਦਿਸ਼ਾ ਬੱਚਿਆਂ ਨੂੰ ਦਿੰਦੇ ਆ, ਉਹ ਉਹਨਾਂ ਦੇ ਉੱਤੇ ਬੈਨ ਲੱਗਣਾ ਚਾਹੀਦਾ।
ਬੈਨ ਕੀਤਾ ਜਾਵੇ ਉਹਨਾਂ ਨੂੰ। ਨਸ਼ਾ ਪ੍ਰਤੀ ਤੁਸੀਂ ਕੀ
ਨਸ਼ਿਆਂ ਦੇ ਪ੍ਰਤੀ ਵੀ ਅੱਜ ਇੱਕ ਜਿਹੜਾ ਸਭ ਤੋਂ ਵੱਡਾ ਜਿਹੜਾ ਮਸਲਾ ਹੈ ਉਹ ਇੱਕ ਨਸ਼ਿਆਂ ਦਾ। ਜਿਹੜੀ ਅੱਜ ਦੀ ਪੀੜ੍ਹੀ ਹੈ ਇਹ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਸਦੀ ਜਾ ਰਹੀ ਹੈ।
ਦੱਸਦੇ ਜਾਏ, ਘਰਾਂ ਦੇ ਘਰ ਬਰਬਾਦ ਹੋ ਰਹੇ ਨੇ।
ਇਹ ਇੱਕ ਉਪਰਾਲਾ ਹੋਣਾ ਚਾਹੀਦਾ, ਪ੍ਰਸ਼ਾਸਨ ਤਾਂ ਉਪਰਾਲਾ ਕਰ ਹੀ ਰਿਹਾ। ਆਮ ਕਹਿੰਦੇ ਆ ਵੀ ਨਸ਼ਾ ਵਿਕਦਾ। ਦੇਖੋ ਜੀ, ਨਸ਼ਾ ਵਿਕਦਾ ਆਪਾਂ ਕਹਿੰਦੇ ਹਾਂ, ਮੈਂ ਕਹਿੰਦਾ ਜੇ ਨਸ਼ਾ ਖਰੀਦਣ ਵਾਲੇ ਨਾ ਹੋਣ ਨਸ਼ਾ ਵਿਕੂਗਾ? ਵਿਕੂਗਾ ਕਿਵੇਂ? ਇਹ ਇੱਕ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਨਸ਼ਾ ਵਿਕਦਾ ਵਿਕੀ ਜਾਵੇ, ਨਸ਼ਾ ਖਰੀਦਣ ਵਾਲਿਆਂ ਨੂੰ ਨਸ਼ਾ ਖਰੀਦਣਾ ਬੰਦ ਕਰਨਾ ਚਾਹੀਦਾ। ਜੇ ਨਸ਼ਾ ਖਰੀਦਣਾ ਬੰਦ ਹੋ ਜੇ ਤਾਂ ਨਸ਼ਾ ਵਿਕਣਾ ਆਪੇ ਬੰਦ ਹੋ ਜਾਊ।
Thank you sir.
Thank.